ਮੈਂ ਤੁਹਾਡਾ ਆਪਣਾ mika sunam aala ਖੜੇ ਸੀ ਜੀ ਨਿਆ ਬਾਜ਼ਾਰ ਸੁਨਾਮ। ਹਾਂਜੀ ਦੋਸਤੋ, ਇੱਥੇ ਖੜੇ ਸੀ ਜੀ ਬ੍ਰਾਂਡਸ ਦੇ ਐਕਸਕਲੂਸਿਵ ਸਟੋਰ ਰਾਜ ਲਹਿਰੇ ਵਾਲਿਆਂ ਦੀ ਦੁਕਾਨ। ਹਾਂਜੀ ਦੋਸਤੋ, ਇੱਥੇ ਤੁਹਾਨੂੰ ਬ੍ਰਾਂਡ ਦਾ ਹਰ ਇੱਕ ਪ੍ਰੋਡਕਟ ਮਿਲੂਗਾ, ਜਿਵੇਂ ਕਿ LCD, LED, washing machine, microwave, ਕੁਝ ਵੀ ਲੈਣਾ ਹੈ, ਸਭ ਬ੍ਰਾਂਡ ਹੀ ਹੋਊਗਾ ਤੇ ਵਧੀਆ ਤੁਹਾਨੂੰ ਉਸ ਤੇ ਕੈਸ਼ਬੈਕ ਮਿਲਣ ਜਾ ਰਿਹਾ ਹੈ ਤੇ ਉਹਦੀ ਵਾਰੰਟੀ ਗਾਰੰਟੀ ਬਿਲਕੁਲ ਪ੍ਰੋਪਰ ਮਿਲੂਗੀ। ਤੇ ਨੰਬਰ ਵੀ ਨੀਚੇ ਚੱਲ ਰਿਹਾ ਹੈ, ਅਗਰ ਕਿਸੇ ਨੂੰ ਕੁਝ ਵੀ ਸਮਾਨ ਦੀ ਲੋੜ ਹੈ ਤਾਂ ਨੀਚੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਤੇ ਬਾਕੀ ਜਾਣਕਾਰੀ ਲਈ ਆ ਜਾਓ।
ਸਤਿ ਸ਼੍ਰੀ ਅਕਾਲ ਮੀਕਾ ਜੀ। ਮੀਕਾ ਜੀ, ਸਾਨੇ ਦੀਵਾਲੀ ਦੇ ਮੌਕੇ ਤੇ ਆਪਣੀ ਦੁਕਾਨ ਤੇ ਸੇਲ ਲਗਾ ਦਿੱਤੀ ਹੈ। ਅਸੀਂ ਸਾਡੀ ਦੁਕਾਨ ਤੇ ਕੰਪਨੀ ਦੀ ਓਰੀਜਨਲ LED, ਅਸੀਂ LED ਸਿਰਫ 9990 ਰੁਪਏ ਦੇ ਵਿੱਚ ਸੈਮਸੰਗ ਦੀ LED customer ਨੂੰ ਦੇ ਰਹੇ ਹਾਂ। ਸੈਮਸੰਗ ਕੰਪਨੀ ਦੀ LED, ਸਾਡੇ ਕੋਲੇ ਸੈਮਸੰਗ ਕੰਪਨੀ ਦਾ ਸਟੋਰ ਆ। ਤੁਸੀਂ ਸਾਡੇ ਕਾਊਂਟਰ ਤੇ ਆਓਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਵੀ ਸਾਡੇ ਕਾਊਂਟਰ ਤੇ ਤੇ ਲੋਕਾਂ ਦੇ ਕਾਊਂਟਰਾਂ ਦੇ ਵਿੱਚ ਕੀ ਫਰਕ ਆ। ਅਸੀਂ ਆਪਣੇ ਦੁਕਾਨ ਤੇ ਕਸਟਮਰ ਨੂੰ ਕਿਸੇ ਨੂੰ 5990 ਵਾਲੀ ਚਾਈਨਾ LED ਨਹੀਂ ਦੇ ਰਹੇ, ਕੰਪਨੀ ਦੀ LEDਆਂ ਦੇ ਰਹੇ ਹਾਂ। ਜਿਵੇਂ ਸਾਡੇ ਕੋਲੇ ਸੋਨੀ ਦੀ ਡਾਇਰੈਕਟ ਏਜੰਸੀ ਹੈ, ਸਾਡੇ ਕੋਲ ਸੈਮਸੰਗ ਦੇ ਹਰ ਤਰ੍ਹਾਂ ਦੇ ਮਾਡਲ, ਜਿਵੇਂ ਕਿ 75 ਇੰਚੀ, 65 ਇੰਚੀ, 55 ਇੰਚੀ ਦੀ ਸਾਰੀ ਫੁੱਲ ਰੇਂਜ, ਫੁੱਲ ਵੈਰਾਈਟੀ ਸਾਨੇ ਆਪਣੀ ਦੁਕਾਨ ਤੇ ਲਿਆਤੀ ਹੈ ਮੀਕਾ ਜੀ। ਬਾਜ਼ਾਰ ਨਾਲੋਂ ਅਸੀਂ ਬਹੁਤ ਹੀ ਘੱਟ ਰੇਟਾਂ ਤੇ ਪ੍ਰੋਡਕਟ ਕਸਟਮਰ ਨੂੰ ਪ੍ਰੋਵਾਈਡ ਕਰਾ ਰਹੇ ਹਾਂ। ਤੁਸੀਂ ਇਕੱਲੇ ਗਿਫਟਾਂ ਨੂੰ ਨਾ ਦੇਖੋ ਵੀ ਕੌਣ ਕੀ ਗਿਫਟ ਦੇ ਰਿਹਾ, ਕੀ ਨਹੀਂ ਦੇ ਰਿਹਾ। ਅਸੀਂ ਕਸਟਮਰ ਨੂੰ ਓਰੀਜਨਲ ਪ੍ਰੋਡਕਟ ਦੇ ਰਹੇ ਹਾਂ। ਸਾਡੇ ਕੋਲੇ ਵਾਸ਼ਿੰਗ ਮਸ਼ੀਨ ਦੀ ਫੁੱਲ ਵਟਾ ਫੁੱਲ ਰੇਂਜ ਆ, IFB company ਦੀ ਫੁੱਲੀ ਆਟੋਮੈਟਿਕ ਮਸ਼ੀਨ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੈਰਾਈਟੀ ਦੇਖੋ ਕਿੰਨੀ ਲੱਗੀ ਪਈ ਆ ਫੁੱਲੀ ਆਟੋਮੈਟਿਕ ਦੀ। ਜਿਸ ਤਰ੍ਹਾਂ ਸਾਹਮਣੇ ਦੇਖੋ ਤੁਸੀਂ ਫਰੰਟ ਲੋਡਿੰਗ ਦੀ ਕਿੰਨੀ ਵੈਰਾਈਟੀ ਆ ਸਾਡੇ ਕੋਲੇ। ਹਰ ਮਾਡਲ, ਹਰ ਵੈਰਾਈਟੀ ਸਾਡੇ ਸਟੋਰ ਤੇ ਅਵੇਲੇਬਲ ਆ। ਤੁਸੀਂ ਸਾਡੇ ਸਟੋਰ ਤੇ ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਆਪੇ ਆਪ ਬਾਜ਼ਾਰ ਤੇ ਸਾਡੇ ਰੇਟਾਂ ਦਾ ਫਰਕ ਪਤਾ ਲੱਗੂਗਾ ਵੀ ਕੀ ਫਰਕ ਹੈ ਸਾਡੇ ਸਟੋਰ ਦਾ। ਮੀਕਾ ਜੀ, ਕਿਸ਼ਤਾਂ ਤੇ ਵੀ ਅਸੀਂ ਪ੍ਰੋਡਕਟ ਦੇ ਰਹੇ ਹਾਂ ਕਸਟਮਰ ਨੂੰ। ਅਸੀਂ ਆਪਣੀ ਦੁਕਾਨ ਤੇ ਸਕੀਮ ਲਗਾਈ ਆ, ਜਿਸ ਤਰ੍ਹਾਂ ਕੋਈ ਵੀ ਕਸਟਮਰ 1 ਰੁਪਏ ਦੇ ਕੇ ਕੋਈ ਵੀ ਫੁੱਲੀ ਆਟੋਮੈਟਿਕ ਮਸ਼ੀਨ ਲੈ ਜੇ, ਸਿੰਪਲ ਸੈਮੀ ਮਸ਼ੀਨ ਲੈ ਜੇ ਜਾਂ LED ਕੋਈ 65 ਇੰਚੀ, 75 ਇੰਚੀ ਜਾਂ 55 ਇੰਚੀ LED ਕੋਈ ਵੀ ਤੁਸੀਂ ਸਾਡੇ ਸਟੋਰ ਤੋਂ ਸਿਰਫ 1 ਰੁਪਏ ਭਰ ਕੇ ਲਿਜਾ ਸਕਦੇ ਹੋ ਸਰ ਤੁਸੀਂ। ਵੀਰ ਜੀ, ਮੇਰਾ ਜਿਹੜਾ ਐਡਰੈਸ ਆ ਉਹ ਨਵਾਂ ਬਾਜ਼ਾਰ ਰਾਜ ਲਹਿਰੇ ਵਾਲਾ, ਤੁਸੀਂ ਪੁੱਛ ਕੇ ਕਿਤੋਂ ਵੀ ਸਾਡੇ ਸਟੋਰ ਤੇ ਆ ਸਕਦੇ ਹੋ ਜੀ। ਜੀ ਮੀਕਾ ਜੀ, ਹੁਣ ਆਪਾਂ ਫਰਿੱਜ ਵਾਸਤੇ ਮੈਂ ਤੁਹਾਨੂੰ ਦਿਖਾਣਾ ਵੀ ਸਾਨੇ ਬਹੁਤ ਸ਼ਾਨਦਾਰ ਫਰਿੱਜਾਂ ਦੀ ਵੈਰਾਈਟੀ ਲਿਆਤੀ ਆਪਣੀ ਦੁਕਾਨ ਤੇ। ਜਿਸ ਤਰ੍ਹਾਂ ਸਾਡੀ ਦੁਕਾਨ ਤੇ 4 ਡੋਰ ਸੈਮਸੰਗ ਦਾ ਵੀ ਮੇਰੇ ਖਿਆਲ ਮੈਂ ਵੀ ਕਿਸੇ ਵੀ ਸਟੋਰ ਤੇ ਤੁਹਾਨੂੰ ਇਹੋ ਜਿਹੇ ਫਰਿੱਜ ਦੇਖਣ ਨੂੰ ਨਹੀਂ ਮਿਲਣਗੇ। ਸਾਡੇ ਕੋਲ ਪ੍ਰੀਮੀਅਮ ਵੈਰਾਈਟੀ ਹਰ ਤਰ੍ਹਾਂ ਦੇ ਫਰਿੱਜ ਸੈਮਸੰਗ ਦੇ, ਆਹ ਦੇਖੋ ਤੁਸੀਂ, 4 4 ਡੋਰ ਫਰਿੱਜ ਨੇ। ਆਹ ਦੇਖੋ ਮੀਕਾ ਜੀ, LED ਵਾਲੇ ਅਸੀਂ ਫਰਿੱਜ ਲਿਆਤੇ ਨੇ ਆਪਣੀ ਦੁਕਾਨ ਤੇ। ਇਸ ਦੇ ਵਿੱਚ ਕਸਟਮਰ ਨੂੰ YouTube ਚਲਾਣੀ ਆ, ਕੁਝ ਵੀ ਚਲਾਣਾ, ਹਰ ਤਰ੍ਹਾਂ ਦਾ ਇਸ ਦੇ ਵਿੱਚ ਅਗਲਾ ਆਪਣਾ ਟੀਵੀ ਚਲਾ ਸਕਦਾ। ਆਈਸ ਕ੍ਰਸ਼ਰ ਵਾਲੇ ਫਰਿੱਜ ਨੇ ਸਾਡੇ ਕੋਲੇ। ਫਰਿੱਜਾਂ ਦੀ ਸਾਡੇ ਕੋਲੇ ਫੁੱਲ ਰੇਂਜ, ਫੁੱਲ ਵੈਰਾਈਟੀ, ਜਿਸ ਤਰ੍ਹਾਂ ਮਰਜ਼ੀ ਦੇ ਤੁਸੀਂ ਫਰਿੱਜ ਸਾਡੇ ਕੋਲੇ ਦੁਕਾਨ ਤੋਂ ਬਾਈ ਕਰ ਸਕਦੇ ਹੋ। ਔਰ ਇਹਨਾਂ ਤੇ ਅਸੀਂ ਬਹੁਤ ਵਧੀਆ ਕੈਸ਼ਬੈਕ ਦੇ ਰਹੇ ਹਾਂ ਕਸਟਮਰ ਨੂੰ। ਕ੍ਰੈਡਿਟ ਕਾਰਡ ਲਿਆਓ, ਅਪ ਟੂ 25,000 ਤੱਕ ਦਾ ਤੁਸੀਂ ਕੈਸ਼ਬੈਕ ਸਾਡੀ ਦੁਕਾਨ ਤੋਂ ਲੈ ਜਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਫਰਿੱਜ, ਬਹੁਤ ਹੀ ਸੋਹਣੀ ਸੋਹਣੀ ਵੈਰਾਈਟੀ ਸਾਨੇ ਆਪਣੀ ਦੁਕਾਨ ਤੇ ਲਿਆ ਕੇ ਰੱਖੀ ਵੀ ਆ। ਤੁਸੀਂ ਇੱਕ ਵਾਰ ਸਾਡੇ ਸਟੋਰ ਤੇ ਵਿਜ਼ਿਟ ਕਰੋ, ਰਾਜ ਲਹਿਰੇ ਵਾਲਾ, ਨਵਾਂ ਬਾਜ਼ਾਰ, ਸੁਨਾਮ।
ਤੇ ਲਓ ਜੀ ਦੋਸਤੋ, ਫਿਰ ਵੀਡੀਓ ਕਰ ਦਿਓ ਸ਼ੇਅਰ, ਕਿਉਂਕਿ ਤੁਹਾਨੂੰ ਹਰ ਇੱਕ ਬ੍ਰਾਂਡ ਦਾ ਉਰੇ ਪ੍ਰੋਡਕਟ ਮਿਲੂਗਾ ਤੇ ਉਸ ਪ੍ਰੋਡਕਟ ਤੇ ਵੱਧ ਤੋਂ ਵੱਧ ਤੁਹਾਨੂੰ ਲੈਸ ਮਿਲੂਗੀ ਤੇ ਵੱਧ ਤੋਂ ਵੱਧ ਤੁਹਾਨੂੰ ਵੱਡੇ ਵੱਡੇ, ਹਨਾ, ਕੈਸ਼ਬੈਕ ਮਿਲਣਗੇ। ਤੇ ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ। Thank you, ਧੰਨਵਾਦ ਤੁਹਾਡਾ ਆਪਣਾ mika sunam aala।